ਤੁਸੀਂ ਚਾਲੀ ਸੀਸੀ ਦੁੱਧ ਲੈਣਾ।
ਲਓ ਜੀ, ਆਪਣੇ ਉਸਤਾਦ ਜੀ ਨਹੀਂ ਦੱਸਣ।
ਮੋਤੀਵਾਲ ਤੁਸੀਂ ਲੈਣੀ ਆ, ਇੱਕ ਲੈਣੀ ਆ ਮਾਡਰਨ, ਦੋ ਗੋਲੀਆਂ ਇਹ ਲੈਣੀਆਂ ਤੇ ਤੀਜੀ ਗੋਲੀ ਤੁਸੀਂ ਲੈਣੀ। ਅਜੇ ਤੱਕ ਤੁਸੀਂ ਉਡਾਇਆ ਹੀ ਨਾ ਹੋਵੇ ਤੇ ਦਸ ਮਿੰਟ ਨਾ ਮਾਰਦਾ ਹੋਵੇ, ਉਹਨੂੰ ਭਾਵੇਂ ਤੁਸੀਂ ਸੋਨੇ ਦੇ ਵਰਕ ਤੇ ਜੋ ਮਰਜ਼ੀ ਭਾਵੇਂ ਉਹਨੂੰ ਖਵਾ ਦਿਓ, ਉਹਨੇ ਘੱਟੋ ਘੱਟ ਦੋ ਘੰਟੇ ਕਬੂਤਰ ਮਾਰੇ ਤੇ ਪੱਕਾ ਹੋਵੇ ਦੋ ਘੰਟੇ ਤੇ ਘੱਟੋ ਘੱਟ ਮਾਰੇ, ਉਹਨੂੰ ਫਿਰ ਚੈੱਕ ਕਰਿਓ, ਇਹ ਨਾ ਹੋਵੇ ਕਬੂਤਰ।
ਹਾਂਜੀ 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 ਜੀ। ਕਿਵੇਂ ਕਬੂਤਰਬਾਜੀ, ਹਰੇਕ ਕਬੂਤਰਬਾਜੀ ਦੱਸੀ ਆ ਉਸਤਾਦ ਜੀ ਨੇ, ਆਂਡੇ ਕੀ, ਬੁੱਤ ਕੀ, ਮਾਦੀ, ਸਭ ਕੁਝ ਹੀ ਡਿਟੇਲ। ਤੇ ਲੋਕੀ ਜਿਹੜੇ ਉਸਤਾਦ ਆ ਉਹ ਨਹੀਂ ਦੱਸਦੇ, ਆਪਣੇ ਸ਼ਾਗਿਰਦਾਂ ਨੂੰ ਨਹੀਂ ਦੱਸਦੇ, ਤੇ ਆਪਾਂ YouTube ਦੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਉਸਤਾਦ ਜੀ ਨਹੀਂ ਗਾਈਡ ਕਰਦੇ ਰਹਿੰਦੇ ਆ ਵੀ ਕਿਵੇਂ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, Border vlog ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਅੱਜ ਆਪਾਂ ਪਹੁੰਚ ਚੁੱਕੇ ਆ ਜੀ ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ। ਉਸਤਾਦ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ, ਬੜੇ ਦਿਨਾਂ ਤੋਂ ਸਾਰੇ ਭਰਾਵਾਂ ਨੂੰ ਇਹੀ ਹੈਗਾ ਸੀ ਵੀ ਉਸਤਾਦ ਜੀ ਨਾਲ ਕੋਈ ਜਾ ਕੇ ਤੇ ਉਹਨਾਂ ਦੀ ਵੀਡੀਓ ਕੋਈ ਬਣਾਓ ਤੇ ਕੋਈ ਸਾਨੂੰ ਸਪੈਸ਼ਲ ਕੋਈ ਪਾਣੀ ਉਡਾਉਣ ਵਾਲਾ, ਕਿਉਂਕਿ ਆਪਣੇ ਭਰਾਵਾਂ ਦੇ ਕਮੈਂਟ ਵੀ ਆ ਰਹੇ ਸੀ ਵੀ ਕਬੂਤਰ ਆਪਾਂ ਬਾਹਰ ਵੀ ਕੱਢਣੇ ਆ, ਤੇ ਜਿਵੇਂ ਕਿ ਉਡਾਉਣ ਵਾਲੇ ਪਾਣੀ ਤੇ ਕੋਈ ਗਰਮ ਪਾਣੀ, ਤੇ ਆਪਾਂ ਸਾਰਾ ਉਸਤਾਦ ਜੀ ਨਾਲ ਕੋ ਅੱਜ ਆਏ ਆ ਜੀ ਚੱਲ ਕੇ ਤੇ ਸਾਰੀ ਜਿਹੜੀ ਆ ਵੀਡੀਓ ਬਣਾਵਾਂਗੇ ਜੀ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਟਾਰਟ ਕਰਨ ਲੱਗੇ ਆ ਜੀ ਕਿ ਜਿਵੇਂ ਆਪਣਾ ਉਡਾਉਣ ਵਾਲਾ ਜਿਹੜਾ ਵਾ ਨੁਕਤਾ, ਠੀਕ ਹੈ ਜੀ। ਤੇ ਉਸਤਾਦ ਜੀ ਆਪਣੇ ਭਰਾਵਾਂ ਨੂੰ ਕੋਈ ਉਡਾਉਣ ਵਾਲਾ ਨੁਕਤਾ ਦੱਸੋ ਜੀ, ਕਿਉਂਕਿ ਸੀਜ਼ਨ ਆ ਗਿਆ ਵਾ ਤੇ ਉਹਦੇ ਮਤਲਬ ਕਿ ਸੀਜ਼ਨ ਹੁਣ ਸਟਾਰਟ ਹੀ ਆ ਤੇ ਭਰਾਵਾਂ ਨੇ ਉਡਾਉਣੇ ਸਟਾਰਟ ਕਰ ਦੇਣੇ ਆ।
ਹਾਂਜੀ, ਵੇਖੋ ਜੀ, ਜਿਹੜੇ ਆਪਣਾ ਮੌਸਮ ਦੇ ਹਿਸਾਬ ਨਾਲ ਵੈਸੇ ਤੇ ਜਿਹੜਾ ਕੋਈ ਵੀ ਮੈਡੀਸਨ ਲੱਗਦੀ ਆ,
ਹਾਂਜੀ ਹਾਂਜੀ ਹਾਂਜੀ
ਮੈਡੀਸਨ ਜਿਹੜੀ ਵੀ ਲੱਗਣੀ ਆ ਮੌਸਮ ਦੇ ਹਿਸਾਬ ਨਾਲ ਲੱਗਣੀ ਆ। ਤੇ ਇਹ ਮਤਲਬ ਚਾਲੀ ਤੋਂ ਜਿਹੜਾ ਚਾਲੀ ਦੇ ਲਾਗੇ ਤੱਕ ਜਿਹੜਾ ਮਤਲਬ ਟੈਂਪਰੇਚਰ ਆ, ਉਹਦਾ ਨੁਕਤਾ ਤੁਹਾਨੂੰ ਮੈਂ ਦੱਸ ਦੇਣਾ।
ਹਾਂਜੀ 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 ਹਾਂਜੀ। ਤੇ ਉਸਤਾਦ ਜੀ ਜਿਵੇਂ ਹੁਣ ਆਏ ਕਿ ਮਤਲਬ ਵਿਸਾਖ ਦੀਆਂ ਉਡਾਰਾਂ ਚਾਲੂ ਆ, ਵਿਸਾਖ ਦੀਆਂ ਉਡਾਰਾਂ ਚਾਲੂ ਆ, ਤੇ ਇਹਦੇ ਵਿੱਚ ਵੀ ਨੁਕਤਾ ਆਪਾਂ ਲਾ ਸਕਦੇ ਹਾਂ?
ਹਾਂਜੀ ਹਾਂਜੀ, ਵਿਸਾਖ ਫੁੱਲ ਲੱਗੇਗਾ ਜੀ, ਵਿਸਾਖ ਲੱਗੇਗਾ, ਮਤਲਬ ਚਾਲੀ ਬਤਾਲੀ ਤੋਂ ਤਾਂ ਹੋ ਗਿਆ ਨਾ, ਤਾਂ ਡਿਗਰੀ ਹੋ ਗਈ ਤੇ ਫੇਰ ਮਤਲਬ ਇਹ ਨੁਕਤਾ ਜਿਹੜਾ ਆ ਉਹਨੂੰ ਥੋੜ੍ਹਾ ਜਿਹਾ ਮਤਲਬ ਘੱਟ ਕਰਕੇ ਲਾਉਣਾ।
ਹਾਂਜੀ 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 ਹਾਂਜੀ
ਤੇ ਉੱਦਾਂ ਮਤਲਬ ਜਿਹੜਾ ਆ ਉਹ ਇਹ ਨੁਕਤਾ ਜਿਹੜਾ ਆ ਚੱਲੇਗਾ ਚਾਲੀ ਬਤਾਲੀ ਤੋਂ ਜਿਹੜਾ ਤਾਂ ਆ ਨੁਕਤਾ, ਉਹ ਤੁਹਾਨੂੰ ਪਤਾ ਮੈਡੀਸਨ ਕੋਈ ਵੀ ਜਿਹੜੀ ਆ ਉਹ ਫਿਰ ਕਬੂਤਰ ਨੂੰ ਖਰਾਬ ਕਰਦੀ ਆ।
ਹਾਂਜੀ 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 ਹਾਂਜੀ
ਤੇ ਇਸ ਕਰਕੇ ਮਤਲਬ ਬਤਾਲੀ ਡਿਗਰੀ ਤੱਕ ਇਹ ਟੈਂਪ ਜਿਹੜਾ ਆ ਇਹ ਨੁਕਤਾ ਚੱਲ ਜੇਗਾ। ਉਹ ਤੋਂ ਥੱਲੇ ਥੱਲੇ ਜਿਹੜਾ ਆ ਉਹ ਉਹ ਇਹ ਨੁਕਤੇ ਦੀ ਕੋਈ ਪ੍ਰੋਬਲਮ ਨਹੀਂ ਆ।
ਠੀਕ ਠੀਕ ਹੈ।
ਉਹ ਤੋਂ ਤਾਂ ਜਾਏਗਾ ਤੇ ਉਹ ਤੁਹਾਨੂੰ ਪਤਾ ਕੋਈ ਵੀ ਮੈਡੀਸਨ ਜਿਹੜੀ ਇਹ ਕੰਮ ਨਹੀਂ, ਫਿਰ ਦੇਸੀ ਪਾਣੀ ਨਾਲ ਹੀ ਆਪਣਾ ਗੁਜ਼ਾਰਾ ਕਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਜਿਹੜੇ ਵੀਰ ਨਵੇਂ ਆ ਉਹਨਾਂ ਨੂੰ ਮੈਂ ਦੱਸਦਾ ਵੀ ਤੁਸੀਂ ਚਾਲੀ ਸੀਸੀ ਦੁੱਧ ਲੈਣਾ।
ਲਓ ਜੀ, ਆਪਣੇ ਉਸਤਾਦ ਜੀ ਨਹੀਂ ਦੱਸਣ ਲੱਗਦੇ ਨੁਕਤਾ, ਠੀਕ ਹੈ ਜੀ।
ਤੇ ਲੋਕੀ ਜਿਹੜੇ ਉਸਤਾਦ ਆ ਉਹ ਨਹੀਂ ਦੱਸਦੇ, ਆਪਣੇ ਸ਼ਾਗਿਰਦਾਂ ਨੂੰ ਨਹੀਂ ਦੱਸਦੇ, ਤੇ ਆਪਾਂ YouTube ਦੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਉਸਤਾਦ ਜੀ ਹੁਣੀ ਗਾਈਡ ਕਰਦੇ ਰਹਿੰਦੇ ਆ ਵੀ ਕਿਵੇਂ ਆ, ਕਿਵੇਂ ਕਬੂਤਰਬਾਜੀ, ਹਰੇਕ ਕਬੂਤਰਬਾਜੀ ਦੱਸੀ ਆ ਉਸਤਾਦ ਜੀ ਨੇ, ਆਂਡੇ ਕੀ, ਬੁੱਤ ਕੀ, ਮਾਦੀ, ਸਭ ਕੁਝ ਹੀ ਡਿਟੇਲ ਨਾਲ ਤੁਹਾਨੂੰ ਉਸਤਾਦ ਜੀ ਹੁਣੀ ਦੱਸੀ ਜਾਂਦੇ ਆ। ਤੁਹਾਡਾ ਕੰਮ ਇਹ ਆ ਵੀ ਸਾਨੂੰ ਸਪੋਰਟ ਕਰਨਾ, ਕਿਉਂ ਉਸਤਾਦ ਜੀ?
ਬਿਲਕੁਲ ਜੀ।
ਤੇ ਲਾਈਕ ਸ਼ੇਅਰ ਲਾਜ਼ਮੀ ਕਰਿਆ ਕਰੋ ਜੀ।
ਬਾਕੀ ਬਾਕੀ ਜਿਹੜਾ ਨੁਕਤਾ ਤੁਹਾਨੂੰ ਮੈਂ ਦੱਸਣ ਲੱਗਾ ਨਾ, ਇਹਨੂੰ ਤੁਸੀਂ ਚੈੱਕ ਕਰਿਓ, ਤੇ ਚੈੱਕ ਇਹ ਨਾ ਹੋਵੇ ਹੋਵੇ ਵੀ ਘੰਟਾ ਵਾ ਨਾ ਕਬੂਤਰ ਮਾਰਦਾ ਹੋਵੇ, ਘੱਟੋ ਘੱਟ ਦੋ ਘੰਟੇ ਕਬੂਤਰ ਮਾਰੇ ਤੇ ਪੱਕਾ ਹੋਵੇ, ਦੋ ਘੰਟੇ ਤੇ ਘੱਟੋ ਘੱਟ ਮਾਰੇ, ਉਹਨੂੰ ਫਿਰ ਚੈੱਕ ਕਰਿਓ।
ਹਾਂਜੀ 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 ਜੀ
ਇਹ ਨਾ ਹੋਵੇ ਕਬੂਤਰ ਅਜੇ ਤੱਕ ਤੁਸੀਂ ਉਡਾਇਆ ਹੀ ਨਾ ਹੋਵੇ ਤੇ ਦਸ ਮਿੰਟ ਨਾ ਮਾਰਦਾ ਹੋਵੇ, ਉਹਨੂੰ ਭਾਵੇਂ ਤੁਸੀਂ ਸੋਨੇ ਦੇ ਵਰਕ ਤੇ ਜੋ ਮਰਜ਼ੀ ਭਾਵੇਂ ਉਹਨੂੰ ਖਵਾ ਦਿਓ, ਉਹਨੇ ਨਹੀਂ ਉੱਡਣਾ, ਉਹਨੂੰ ਭਾਵੇਂ ਜ਼ਹਿਰ ਦੇ ਦਿਓ।
ਹਾਂਜੀ ਹਾਂਜੀ। ਲਓ ਜੀ, ਉਸਤਾਦ ਜੀ ਨਾਲ ਦਾ ਨੁਕਤਾ ਇਹ ਹੈ ਜੀ, ਮੁੱਦਾ ਨੁਕਤਾ ਵਾ ਜਿਹੜਾ ਉਸਤਾਦ ਜੀ ਉਹਨਾਂ ਨੇ ਦੁਬਈ 'ਚ ਰਹਿ ਕੇ ਵਰਤਿਆ, ਠੀਕ ਹੈ ਜੀ, ਉੱਥੇ ਇਸਤੇਮਾਲ ਕੀਤਾ ਉਹ।
ਹਾਂਜੀ ਹਾਂਜੀ, ਇਹ ਇੱਥੇ ਵੀ ਇਸਤੇਮਾਲ ਕਰਦੇ ਹਾਂ ਅਸੀਂ ਅਸੀਂ ਬਾਜ਼ੀਆਂ 'ਚ ਇੱਥੇ ਵੀ ਹੁਣ ਇਸਤੇਮਾਲ ਕਰਦੇ ਹਾਂ।
ਹਾਂਜੀ ਹਾਂਜੀ
ਤੇ ਇਹ ਇਹਨਾਂ ਕਬੂਤਰ ਜਿਹੜਾ ਆ ਰੁਕਦਾ ਨਹੀਂ ਆ, ਜਾਏਗਾ ਤਾਂ ਤੇ ਵਧੀਆ ਬਹਿ ਕੇ ਉੱਡ ਕੇ, ਮਤਲਬ ਵਧੀਆ ਉੱਡ ਕੇ ਬਹੇਗਾ।
ਹਾਂਜੀ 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 ਹਾਂਜੀ। ਲਓ ਜੀ, ਉਸਤਾਦ ਜੀ ਹੁਣੀ ਤੁਹਾਨੂੰ ਤੁਹਾਨੂੰ ਦੱਸਣ ਲੱਗੇ ਆ ਤੇ ਨੋਟ ਕਰੀ ਜਾਇਓ ਚੀਜ਼ਾਂ ਤੇ ਉੱਦਾਂ ਉੱਦਾਂ ਕਰਨਾ ਜਿਵੇਂ ਜਿਵੇਂ ਉਸਤਾਦ ਜੀ ਨਾਲ ਦੱਸਣਾ, ਠੀਕ ਹੈ ਜੀ।
ਹਾਂਜੀ। ਇੱਕ ਇੱਕ ਮੋਤੀਵਾਲ ਤੁਸੀਂ ਲੈਣੀ ਆ, ਇੱਕ ਲੈਣੀ ਆ ਮਾਡਰਨ, ਦੋ ਗੋਲੀਆਂ ਇਹ ਲੈਣੀਆਂ ਤੇ ਤੀਜੀ ਗੋਲੀ ਤੁਸੀਂ ਲੈਣੀ ਹੈ ਡੈਲਟਾ ਕਾਟ। ਤੇ ਜੇ ਡੈਲਟਾ ਕਾਟ ਤੁਹਾਡੇ ਕੋਲ ਨਹੀਂ ਹੈਗੀ ਤੇ ਫਿਰ ਤੁਸੀਂ ਡੈਕਸਾ ਅੱਧੀ ਪਾ ਸਕਦੇ ਹੋ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਚਾਲੀ ਸੀਸੀ ਤੁਸੀਂ ਦੁੱਧ ਜਿਹੜਾ ਆ, ਉਹ ਦੁੱਧ ਜਿਹੜਾ ਤੁਸੀਂ ਡੇਅਰੀ ਤੋਂ ਨਹੀਂ ਲੈਣਾ, ਕਿਸੇ ਘਰੋਂ ਲੈਣਾ ਦੁੱਧ। ਜੇ ਆਪਣਾ ਹੈਗਾ ਤੇ ਉਹ ਤੁਸੀਂ ਲੈ ਸਕਦੇ ਹੋ, ਜੇ ਬੱਕਰੀ ਦਾ ਤੁਹਾਡੇ ਕੋਲ ਹੈਗਾ ਬੱਕਰੀ ਦਾ ਲੈ ਸਕਦੇ ਹੋ, ਤੇ ਜੇ ਨਹੀਂ ਤੇ ਗਾਂ ਦਾ ਦੁੱਧ ਲੈ ਲਿਓ। ਜੇ ਮਤਲਬ ਚਾਲੀ ਡਿਗਰੀ ਟੈਂਪਰੇਚਰ ਤੋਂ ਤਾਂ ਤੁਸੀਂ ਉਡਾਉਣਾ ਤੇ ਫਿਰ ਤੁਸੀਂ ਇਹਦੇ ਵਿੱਚ ਦਸ ਸੀਸੀ ਜਿਹੜਾ ਨਾ ਪਾਣੀ ਮਤਲਬ ਪਾਉਣਾ, ਤੀਹ ਸੀਸੀ ਦੁੱਧ ਪਾਉਣਾ ਤੇ ਦਸ ਸੀਸੀ ਪਾਣੀ ਪਾਉਣਾ, ਠੀਕ ਹੈ ਜੀ।
ਹਾਂਜੀ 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 ਹਾਂਜੀ
ਉਹਦੇ ਵਿੱਚ ਇਹ ਤਿੰਨੇ ਗੋਲੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ, ਮਤਲਬ ਦੋ ਗੋਲੀਆਂ ਤੇ ਅੱਧੀ ਡੈਕਸਾ ਤੇ ਜਾਂ ਫਿਰ ਇੱਕ ਡੈਲਟਾ ਕਾਰਡ, ਇਹ ਤੁਸੀਂ ਪਾਉਣੀ ਆ।
ਹਾਂਜੀ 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 ਠੀਕ ਠੀਕ।
ਤੇ ਜੇ ਅੱਜ ਇਹੋ ਜਿਹਾ ਠੰਡਾ ਮੌਸਮ ਆ, ਫਿਰ ਤੁਸੀਂ ਪਾਣੀ ਨਹੀਂ ਵਿੱਚ ਪਾਉਣਾ, ਫਿਰ ਚਾਲੀ ਸੀਸੀ ਦੁੱਧ ਤੇ ਇਹ ਗੋਲੀਆਂ ਪਾ ਕੇ ਤੇ ਤੁਸੀਂ ਇਹਨੂੰ ਮਤਲਬ ਸ਼ਾਮੀ ਤੁਸੀਂ ਪੰਜ ਕੁ ਵਜੇ ਜਿਹੜਾ ਮਤਲਬ ਦੁੱਧ ਚੋ ਕੇ ਪੰਜ ਛੇ ਵਜੇ ਤੁਸੀਂ ਇਹਨੂੰ ਗੋਲੀਆਂ ਵਿੱਚ ਡੋਬ ਦੇਣੀਆਂ ਨੇ।
ਹਾਂਜੀ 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 ਹਾਂਜੀ। ਅੱਛਾ ਜੀ।
ਫਿਰ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਚੰਗੀ ਤਰ੍ਹਾਂ ਤੇ ਰਾਤ ਨੂੰ ਗਿਆਰਾਂ ਵਜੇ ਲਾਉਣੀਆਂ।
ਠੀਕ ਠੀਕ।
ਦੋ ਸੀਸੀ ਕਬੂਤਰ ਨੂੰ ਲਾਉਣੀ ਆ ਇਹ। ਜਿਹੜਾ ਉਹ ਭੈੜਾ ਉਹਨੂੰ ਢਾਈ ਲਾ ਸਕਦੇ ਹੋ, ਜਿਹੜਾ ਬਹੁਤਾ ਚੰਗਾ ਉਹਨੂੰ ਡੇਢ ਲਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਇਹ ਤੋਂ ਤਾਂ ਨਹੀਂ ਜੇ ਜਾਣਾ। ਜਿਹੜਾ ਭੈੜਾ ਉਹਨੂੰ ਤੁਸੀਂ ਢਾਈ ਵੀ ਲਾ ਸਕਦੇ ਹੋ, ਤਿੰਨ ਵੀ ਲਾ ਸਕਦੇ ਹੋ, ਪਰ ਤੁਸੀਂ ਹੱਥ ਟਿਕਾਉਣਾ, ਠੀਕ ਹੈ।
ਹਾਂਜੀ ਹਾਂਜੀ। ਸਹੀ ਹੈ ਜੀ।
ਤੁਸੀਂ ਪਹਿਲਾਂ ਇਹਨਾਂ ਨੂੰ ਇਹਨੂੰ ਚੈੱਕ ਕਰਨਾ ਵਾ ਹੱਥ ਟਿਕਾ ਕੇ, ਤੇ ਫਿਰ ਤੁਸੀਂ ਇਹ ਲਾਉਣਾ ਵਾ ਤੇ ਤੁਹਾਨੂੰ ਪ- ਦੱਸ ਦੱਸ ਦੇਗਾ ਵੀ ਮਤਲਬ ਹੈ ਕੀ ਚੀਜ਼ ਆ, ਕੀ ਗੱਲ ਆ। ਤੇ ਜੇ ਕਿਸੇ ਕੋਲ ਡੈਲਟਾ ਕਾਰਡ ਨਹੀਂ ਹੈਗੀ ਤੇ ਉਹ ਡੈਕਸਾ ਪਾ ਸਕਦਾ ਅੱਧੀ।
ਬਿਲਕੁਲ। ਠੀਕ ਹੈ, ਡੈਕਸਾ ਮਤਲਬ ਕਿ ਆਪਣੇ ਆਮ ਜਿਹੜੀ ਮੈਡੀਸਨ ਤੋਂ।
ਹਾਂ, ਡੈਕਸਾਮੀਥਾਸੋਨ ਜਿਹੜੀ ਆ ਦੋ ਚਾਰ ਰੁਪਈਆਂ ਦਾ ਪੱਤਾ ਮਿਲ ਜਾਂਦਾ, ਇਹ ਤੁਸੀਂ ਪਾ ਸਕਦੇ ਹੋ।
ਹਾਂ ਹਾਂਜੀ ਹਾਂਜੀ
ਤੇ ਜੇ ਤੁਹਾਡੇ ਕੋਲ ਡੈਕਸਾ ਵੀ ਨਹੀਂ ਹੈਗੀ ਤੇ ਦੋਵੇਂ ਗੋਲੀਆਂ ਪਾ ਦਿਓ, ਦੋਵੇਂ ਤੁਹਾਡੇ ਕੰਮ ਕਰਨਗੀਆਂ। ਠੀਕ ਹੈ ਜੀ। ਤੇ ਇਹ ਨੁਕਤਾ ਜਿਹੜਾ ਜਿਹੜਾ ਪੰਜ ਸੱਤ ਡਾਰਾਂ ਦਸ ਡਾਰਾਂ ਹੋਈਆਂ ਨੇ, ਉਹ ਤੁਸੀਂ ਲਾਓ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਕੀ ਕੀ ਚੀਜ਼ ਆ ਤੇ ਕੀ ਨਹੀਂ ਚੀਜ਼।
ਹਾਂਜੀ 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 ਹਾਂਜੀ
ਹਾਂਜੀ, ਬਾਕੀ ਤੁਸੀਂ ਪਹਿਲਾਂ ਇਹਨੂੰ ਜਮਾਉਣਾ ਜ਼ਰੂਰ ਆ। ਹਾਂਜੀ, ਚੈੱਕ ਕਰਕੇ ਲਾਇਓ, ਤੁਹਾਨੂੰ ਮਜ਼ਾ ਦੇਵੇਗਾ।
ਠੀਕ ਹੈ। ਲਓ ਜੀ, ਉਸਤਾਦ ਜੀ ਹੁਣਾਂ ਨੇ ਦੱਸਿਆ ਜੀ ਆਪਾਂ ਨੂੰ, ਠੀਕ ਹੈ ਜੀ। ਤੇ ਜਿਹੜੇ ਭਰਾ ਵਾ ਆਪਾਂ ਨੂੰ ਜ਼ਰੂਰ ਸਪੋਰਟ ਕਰਿਓ ਜੀ, ਤੇ ਉਸਤਾਦ ਜੀ ਹੁਣਾਂ ਲਈ ਵੀ ਲਾਈਕ ਜ਼ਰੂਰ ਕਰਨਾ, ਥੱਲੇ ਕਮੈਂਟ ਜ਼ਰੂਰ ਕਰਨਾ ਵਾ, ਕਿਉਂਕਿ ਆਪਣੇ ਉਸਤਾਦ ਬਹੁਤ ਜ਼ਿਆਦਾ ਘੱਟ ਨੇ, ਠੀਕ ਹੈ ਜੀ, ਜਿਹੜੇ ਦੱਸਦੇ ਨੇ। ਤੇ ਇਹ ਉਸਤਾਦ ਜੀ ਉਹ ਨੇ ਜਿਨ੍ਹਾਂ ਨੇ ਅਜੇ ਤੱਕ ਕਿਸੇ ਗੱਲ ਦਾ ਲੁਕਾ ਨਹੀਂ ਰੱਖਿਆ, ਤੇ ਜ਼ਰੂਰੀ ਨਹੀਂ ਉਹਨਾਂ ਨੂੰ ਇਹ ਹੈ ਵੀ ਆਪਣੇ ਸ਼ਾਗਿਰਦੀ ਆ, ਠੀਕ ਹੈ ਜੀ, ਸਾਰੇ ਹਰੇਕ ਨੂੰ ਦੱਸਦੇ ਪਏ ਆਪਣੇ YouTube ਦੇ ਮਾਧਿਅਮ ਰਾਹੀਂ। ਤੇ ਹੋਰ ਵੀ ਜਿਹੜੀ ਅੱਗੇ ਨੈਕਸਟ ਵੀਡੀਓ ਵੀ ਜਿਹੜੀਆਂ ਤੁਹਾਨੂੰ ਜਿਹੜੀਆਂ ਵਾ ਹੋਰ ਵੀ ਦੱਸਣਗੇ ਜਿਵੇਂ।
ਅਸੀਂ ਤੁਹਾਨੂੰ ਮਤਲਬ ਦੱਸਣ ਦਾ ਕੋਈ ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਂਦੇ ਜਾਂ ਤੁਹਾਡੇ ਤੋਂ ਕੋਈ ਅਹਿਸਾਨ ਨਹੀਂ ਕਰਨ ਦੇ, ਪਰ ਸਿਰਫ ਇਹ ਆ ਵੀ ਤੁਸੀਂ ਲਾਇਕ ਲਾਇਕ ਕਰਕੇ ਇੱਕ ਹੌਸਲਾ ਵਧਾ ਦਿਆ ਕਰੋ ਵੀ ਬੰਦਾ ਮਤਲਬ ਲਾਇਕ ਕਰਨ ਡਿਆ ਵਾਕਈ ਵੀ।
ਹਾਂਜੀ ਹਾਂਜੀ
ਫਿਰ ਫਿਰ ਅਸੀਂ ਅਸੀਂ ਹੋਰ ਡਾਇਰੀਆਂ ਖੋਲ੍ਹਾਂਗੇ, ਠੀਕ ਹੈ ਜੀ, ਤੇ ਤੁਹਾਨੂੰ ਦੱਸਾਂਗੇ।
ਹਾਂਜੀ ਹਾਂਜੀ ਹਾਂਜੀ
ਤੇ ਜੇ ਤੁਸੀਂ ਲਾਇਕ ਨਹੀਂ ਕਰਦੇ ਤੇ ਵੀਡੀਓ ਵੇਖ ਲੈਂਦੇ, ਜੋ ਲਾਇਕ ਨਹੀਂ ਕਰਦੇ ਤੇ ਫਿਰ ਅਸੀਂ ਆਖ ਦਿੰਦੇ ਵੀ ਯਾਰ ਮਤਲਬ ਐਡੀ ਗੱਲ ਨਹੀਂ ਬਣਦੀ।
ਹਾਂਜੀ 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 ਸਹੀ ਗੱਲ, ਸਹੀ ਗੱਲ। ਹਾਂਜੀ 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 ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ। ਹਾਂਜੀ।
ਲਓ ਜੀ, ਉਸਤਾਦ ਜੀ ਹੁਣਾਂ ਨੇ ਬਹੁਤ ਵਧੀਆ ਅੱਜ ਜਿਹੜਾ ਵਾ ਤੁਹਾਨੂੰ ਆਪਣਾ ਨੁਕਤਾ ਦੱਸਿਆ ਵਾ, ਤੇ ਉਮੀਦ ਹੈ ਜੀ ਵੀਡੀਓ ਚੰਗੀ ਲੱਗੀ ਹੋਊਗੀ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।